ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਤਰਾਖੰਡ ਦੇ ਵਿੱਚ ਬਾਬਾ ਤਰਸੇਮ ਸਿੰਘ ਦਾ ਜਿਨ੍ਹਾਂ ਨੇ ਗੋਲੀਆਂ ਮਾਰ ਕੇ ਕਤਲ ਕੀਤਾ ਸੀ, ਉਹਨਾਂ ਵਿੱਚੋਂ ਗੈਂਗਸਟਰ ਸਰਬਜੀਤ ਸਿੰਘ ਨੂੰ ਤਰਨਤਾਰਨ ਤੋਂ ਗ੍ਰਿਫਤਾਰ ਕੀਤਾ ਹੈ। ਪਰਸੋਂ ਦੀ ਇਹ ਘਟਨਾ ਹੈ ਤੇ ਉਹਨੂੰ ਗ੍ਰਿਫਤਾਰ ਕਰਕੇ ਉੱਤਰਾਖੰਡ ਦੀ ਜਿਹੜੀ ਪੁਲਿਸ ਹੈਗੀ ਆ ਤੇ ਉਹ ਕਾਂਸੀਪੁਰ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ, ਭੱਜਣ ਲੱਗਾ ਸੀ, ਪਿਸਟਲ ਖੋਹ ਲਿਆ ਸੀ ਕਿਸੇ ਪੁਲਿਸ ਮੁਲਾਜ਼ਮ ਦਾ ਤੇ ਹੁਣ ਜੇਰੇ ਇਲਾਜ ਹੈ ਹਸਪੀਟਲ ਦੇ ਵਿੱਚ, ਲੱਤਾਂ ਦੇ ਵਿੱਚ ਉਹਦੇ ਗੋਲੀਆਂ ਮਾਰੀਆਂ ਸਰਬਜੀਤ ਦੇ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਬੜੀਆਂ ਸਟੇਟਮੈਂਟਾਂ ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ ਹਕੂਮਤ ਸਿੱਖਾਂ ਨਾਲ ਧੱਕਾ ਕਰਦੀ ਹੈ। ਇਹ ਜਿਹੜਾ ਸਰਬਜੀਤ ਸਿੰਘ ਇਹਦੇ ਨਾਲ ਦੇ ਪਹਿਲਾਂ ਕੁਝ ਮਾਰੇ ਗਏ ਨੇ, ਇਹ ਫੜ ਲਿਆ, ਹੁਣ ਛੱਡਣਾ ਇਹਨੂੰ ਵੀ, ਇਹਨੂੰ ਵੀ ਮਾਰ ਦੇਣਗੇ। ਪਰ ਕੀ ਇਹ ਬੰਦੇ ਸਿੱਖ ਨੇ ਜਾਂ ਗੈਂਗਸਟਰ ਨੇ? ਜਿਹੜਾ ਬੰਦਾ ਮਾਰਿਆ ਉਹ ਸਿੱਖ ਸੀ ਜਾਂ ਸਿੱਖਾਂ ਦਾ ਦੁਸ਼ਮਣ ਸੀ? ਜਾਣੀ ਕਿ ਆਪਣਿਆਂ ਨੂੰ ਮਾਰਦੇ ਨੇ ਤੇ ਕਹਿੰਦੇ ਨੇ ਅਸੀਂ ਸਿੱਖ ਕੌਮ ਦੇ ਨੁਮਾਇੰਦੇ ਹਾਂ, ਭਿੰਡਰਾਂ ਵਾਲੀ ਸਾਡੇ ਕੋਲੇ ਸੋਚ ਹੈ, ਅਸੀਂ ਖਾਲਿਸਤਾਨ ਬਣਾਉਣਾ ਹੈ। ਇਦਾਂ ਲੋਕਾਂ ਨੂੰ ਬੇਵਕੂਫੇ ਲੋਕ ਬਣਾ ਰਹੇ ਆ। ਹੁਣ ਪੁਲਿਸ ਨੇ ਜਦੋਂ ਗ੍ਰਿਫਤਾਰ ਕੀਤਾ, ਉੱਤਰਾਖੰਡ ਲੈ ਕੇ ਗਏ, ਕਾਂਸੀਪੁਰ ਦੇ ਵਿੱਚ ਇਹਨਾਂ ਨੇ ਗੋਲੀਆਂ ਮਾਰੀਆਂ ਪੁਲਿਸ ਮੁਲਾਜ਼ਮਾਂ ਨੇ, ਭੱਜਣ ਲੱਗਾ ਸੀ ਉਹ, ਦੋ ਪੁਲਿਸ ਮੁਲਾਜ਼ਮਾਂ ਦੇ ਗੋਲੀਆਂ ਇਹਨੇ ਸਰਬਜੀਤ ਨੇ ਮਾਰੀਆਂ, ਪਿਸਟਲ ਖੋਹ ਲਿਆ ਸੀ ਇਹਨੇ ਜਦੋਂ ਗੱਡੀ ਪਲਟੀ ਹੈ। ਤੇ ਹੁਣ ਪਰਿਵਾਰ ਦੇ ਕੋਲੇ ਮੀਡੀਆ ਜਾਂਦਾ ਹੈ, ਤੁਹਾਡਾ ਪੁੱਤ ਕੀ ਕਰਦਾ ਸੀ? ਸਾਡਾ ਪੁੱਤ ਤਾਂ ਬੀਬਾ ਬੱਚਾ ਸੀ, ਸਾਡਾ ਪੁੱਤ ਤਾਂ ਗੈਂਗਸਟਰ ਨਹੀਂ ਸੀ, ਮੇਰਾ ਪੁੱਤ ਤਾਂ ਅੰਮ੍ਰਿਤਧਾਰੀ ਹੈ। ਨਸ਼ੇੜੀ ਸੀ ਉਹ ਬੰਦਾ, ਐਨਡੀਪੀਐਸ ਦੇ ਇਹਦੇ ਤੇ ਪਰਚੇ ਸੀ, ਚੱਲਦੇ ਨੇ ਹਜੇ ਵੀ। ਕਈਆਂ ਲੋਕਾਂ ਤੋਂ ਫਿਰੌਤੀਆਂ ਲਈਆਂ ਸੀ ਇਹਨੇ, ਕਈ ਕੁੜੀਆਂ ਦਾ ਇਹ ਸਰਬਜੀਤ ਨੇ ਬਲਾਤਕਾਰ ਕੀਤਾ ਸੀ। ਹੋਰ ਦੱਸੋ। ਤੇ ਪਰਿਵਾਰ ਵਾਲਿਆਂ ਨੂੰ ਸਭ ਕੁਝ ਪਤਾ ਹੁੰਦਾ ਆਪਣੇ ਬੱਚੇ ਦਾ, ਕਹਿੰਦੇ ਸਾਡਾ ਬੱਚਾ ਤਾਂ ਬੀਬਾ ਸੀ, ਇਦਾਂ ਕਹੀ ਜਾਂਦੇ ਆ। ਤੇ ਹੁਣ ਜਦੋਂ ਉੱਤਰਾਖੰਡ ਦੀ ਪੁਲਿਸ ਨੇ ਫੜ ਲਿਆ, ਰਾਹ ਦੇ ਵਿੱਚ ਭੱਜਣ ਲੱਗਾ ਸੀ। ਅੱਛਾ, ਮੈਂ ਲਾਸਟ ਇੱਕ ਬੇਨਤੀ ਕਰਨੀ ਹੈ, ਬਹੁਤ ਬੰਦੇ ਇਤਰਾਜ਼ ਕਰਦੇ ਨੇ ਕਿ ਸਿੱਖਾਂ ਨਾਲ ਧੱਕਾ ਹੋ ਰਿਹਾ। ਕਿਸੇ ਸਿੱਖ ਨਾਲ ਧੱਕਾ ਨਹੀਂ ਹੁੰਦਾ ਜੀ, ਇਹ ਬੰਦੇ ਸਿੱਖ ਹੈ ਹੀ ਨਹੀਂ, ਇਹ ਨਸ਼ੇੜੀ ਨੇ, ਗੈਂਗਸਟਰ ਨੇ, ਫਿਰੌਤੀਆਂ ਲੈਂਦੇ ਨੇ, ਕੌਮ ਨੂੰ ਬਦਨਾਮ ਕਰਦੇ ਨੇ ਤੇ ਪੁਲਿਸ ਦੇ ਨਾਲ ਧੱਕਾ ਕਰਦੇ ਨੇ ਤੇ ਬਸ ਜਦੋਂ ਧੱਕੇ ਚੜ੍ਹ ਜਾਂਦੇ ਨੇ ਪੁਲਿਸ ਫਿਰ ਐਨਕਾਊਂਟਰ ਕਰਦੀ ਹੈ, ਕਰਨਾ ਚਾਹੀਦਾ।
ਮੈਂ ਕਹਿੰਦਾ ਸਰਬਜੀਤ ਨੂੰ ਵੀ ਰੱਖ ਕੇ ਕੀ ਕਰਾਉਣਾ ਤੁਸੀਂ? ਐਂ ਪਹਿਲਾਂ ਕਸਾਬ ਨੂੰ ਰੱਖ ਲਿਆ ਸੀ ਬੰਬੇ ਦੇ ਵਿੱਚ, ਖਰਚਾ ਕਰੇ ਗਏ ਸਿਕਿਉਰਿਟੀ ਤੇ, ਕਿਉਂ ਰੱਖਣਾ ਇਹਨਾਂ ਨੂੰ? ਗੋਲੀ ਮਾਰੋ ਸਿਰ 'ਚ, ਕੰਮ ਨਿਬੇੜੋ। ਮੁੜ ਕੇ ਹੋਰ ਜਿਹੜੀਆਂ ਕਤੇੜਾਂ ਇਹਨਾਂ ਦੇ ਪਿੱਛੇ ਹੋਣਗੀਆਂ, ਉਹਨਾਂ ਨੂੰ ਪਤਾ ਲੱਗੂਗਾ। ਗੈਂਗਸਟਰਾਂ ਦਾ ਇੱਕੋ ਹੀ ਇਲਾਜ ਹੈ, ਜਦੋਂ ਫੜਦੇ ਹੋ ਇਨਕਾਊਂਟਰ ਕਰੋ, ਫੜਨ ਦੀ ਲੋੜ ਨਹੀਂ। ਜਦੋਂ ਘੇਰਾ ਪੈਂਦਾ ਗੋਲੀ ਮਾਰ ਕੇ ਕੰਮ ਨਿਬੇੜੋ, ਇਹ ਗੰਦਗੀ ਸਾਫ਼ ਕਰੋ। ਮੈਂ ਕਹਿੰਦਾ ਭਾਵੇਂ ਯੂਪੀ ਪੁਲਿਸ ਸੀ, ਭਾਵੇਂ ਉੱਤਰਾਖੰਡ ਦੀ ਪੁਲਿਸ ਸੀ, ਭਾਵੇਂ ਸਾਡੀ ਪੰਜਾਬ ਦੀ ਪੁਲਿਸ ਹੈ, ਜਿੱਥੇ ਵੀ ਗੈਂਗਸਟਰ ਦੀਂਹਦੇ ਨੇ ਗੋਲੀ ਮਾਰ ਕੇ ਕੰਮ ਨਿਬੇੜੋ। ਅਸੀਂ ਭਾਰਤ ਦੇ ਵਿੱਚੋਂ ਗੈਂਗਸਟਰਵਾਦ, ਅੱਤਵਾਦ ਖਤਮ ਕਰਨਾ। ਧੰਨਵਾਦ ਤਿੰਨੇ ਸਟੇਟਾਂ ਦੀ ਪੁਲਿਸ ਦਾ, ਭਾਵੇਂ ਪੰਜਾਬ ਹੈ, ਭਾਵੇਂ ਯੂਪੀ ਹੈ, ਭਾਵੇਂ ਉੱਤਰਾਖੰਡ ਹੈ। ਮੈਂ ਹੋਰ ਵੀ ਇੱਕ ਬੇਨਤੀ ਕਰਨੀ ਹੈ, ਪੰਜਾਬ ਦੇ ਲੋਕ ਜਾਂ ਜਿਹੜੀ ਵੀ ਸਟੇਟ ਦੇ ਲੋਕ ਨੇ, ਕੋਈ ਨਹੀਂ ਚਾਹੁੰਦਾ ਕਿ ਭਾਰਤ ਦੇ ਵਿੱਚ ਅੱਤਵਾਦ ਪੈਦਾ ਹੋਵੇ, ਗੈਂਗਸਟਰਵਾਦ ਪੈਦਾ ਹੋਵੇ, ਕਿਉਂਕਿ ਜਿਹੜੇ ਲੋਕ ਵਪਾਰੀ ਨੇ, ਵਧੀਆ ਕਾਰੋਬਾਰ ਕਰਦੇ ਨੇ, ਕਿਸੇ ਬੰਦੇ ਨੂੰ ਕੰਮ ਬਿਜ਼ਨਸ ਕਾਰੋਬਾਰ ਦਿੰਦੇ ਨੇ, ਰਿਜ਼ਕ ਦਿੰਦੇ ਨੇ, ਉਹਨਾਂ ਲੋਕਾਂ ਨੂੰ ਇਹ ਗੈਂਗਸਟਰ ਤੰਗ ਕਰਦੇ ਆ, ਸ਼ਰੇਆਮ ਫਿਰੌਤੀਆਂ ਮੰਗਦੇ ਆ। ਸਰਬਜੀਤ ਤਾਂ ਜਦੋਂ ਤਰਨ ਤਾਰਨ ਤੋਂ ਅਰੈਸਟ ਕੀਤਾ ਸੀ ਪੁਲਿਸ ਨੇ, ਉਦੋਂ ਹੀ ਗੋਲੀਆਂ ਮਾਰ ਕੇ ਇਹਦਾ ਮਲੀਆ ਮੇਟ ਕਰ ਦੇਣਾ ਸੀ, ਗੱਡੀ ਚਾੜ੍ਹ ਦੇਣਾ ਸੀ। ਐਵੇਂ ਤੁਸੀਂ ਫੜ ਕੇ ਉੱਤਰਾਖੰਡ ਲੈ ਕੇ ਚੱਲੇ ਹੋ, ਰਿਸਕ ਲੈਂਦੇ ਹੋ ਬਿਨਾਂ ਮਤਲਬ ਤੋਂ, ਕੀ ਫਾਇਦਾ? ਗੈਂਗਸਟਰ ਜਿੱਥੇ ਵੀ ਕੋਈ ਦੀਂਹਦਾ ਉਹਨੂੰ ਗੱਡੀ ਚਾੜੋ ਉਸੇ ਵਕਤ। ਪੂਰੇ ਭਾਰਤ ਦੇ ਲੋਕ ਪੁਲਿਸ ਦੇ ਨਾਲ ਨੇ, ਸਾਨੂੰ ਲੋੜ ਨਹੀਂ ਇਸ ਗੰਦਗੀ ਦੀ। ਇਹ ਲੋਕ ਕੌਮ ਨੂੰ ਬਦਨਾਮ ਕਰਦੇ ਨੇ, ਪੂਰੇ ਭਾਰਤ ਨੂੰ ਦੁਨੀਆ ਭਰ ਵਿੱਚ ਬਦਨਾਮ ਕਰਦੇ ਨੇ, ਲੁੱਟਾਂ ਖੋਹਾਂ ਕਰਕੇ, ਫਿਰੌਤੀਆਂ ਲੈ ਕੇ ਲੋਕਾਂ ਦੇ ਬੱਚੇ ਚੱਕਦੇ ਨੇ, ਫਿਰ ਫਿਰੌਤੀਆਂ ਮੰਗਦੇ ਨੇ। ਲੋਕਾਂ ਦੀਆਂ ਕੁੜੀਆਂ ਦੇ ਨਾਲ ਇਹਨਾਂ ਨੇ ਨਜਾਇਜ਼ ਸੰਬੰਧ ਬਣਾਏ, ਧੱਕੇ ਦੇ ਨਾਲ ਬਲਾਤਕਾਰ ਕੀਤੇ ਇਹਨਾਂ ਨੇ। ਇਹ ਉਹ ਲੋਕ ਨੇ। ਬਹੁਤ ਵਧੀਆ ਕਦਮ ਚੁੱਕਿਆ ਪੰਜਾਬ ਪੁਲਿਸ ਨੇ, ਯੂਪੀ ਪੁਲਿਸ ਨੇ ਤੇ ਉੱਤਰਾਖੰਡ ਦੀ ਪੁਲਿਸ ਨੇ। ਸਰਬਜੀਤ ਨੂੰ ਚੱਕ ਲਿਆ ਤੇ ਹੁਣ ਬਸ ਦੇਰ ਨਾ ਲਾਓ, ਇਨਕਾਊਂਟਰ ਕਰੋ, ਡੈੱਡ ਬੋਡੀ ਦੇਣੀ ਆ ਪਰਿਵਾਰ ਨੂੰ ਦੇ ਦਿਓ, ਨਹੀਂ ਕਿਤੇ ਖੂਹ ਕੱਤ ਸਿੱਟੋ। ਕੀ ਲੈਣਾ ਸੀ ਇਹਨਾਂ ਲੋਕਾਂ ਤੋਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।